ਤੇ ਅਸੀਂ ਅੱਜ ਤੁਹਾਨੂੰ ਵਿਖਾਵਾਂਗੇ ਜੀ ਆਪਣਾ ਗਾਰਡਨ। ਤੇ ਗਾਰਡਨ ਦੇ ਸਾਡੇ ਫੁੱਲ ਬਹੁਤ ਵਧੀਆ ਖਿਲੇ, ਖੂਬਸੂਰਤੀ ਤੁਸੀਂ ਵੇਖ ਸਕਦੇ ਜੇ। ਇਹ ਆ ਸਾਡੀ ਵੇਲ ਤੇ ਇਹਦੇ ਆ ਇਹ ਫੁੱਲ। ਤੇ ਅਜੇ ਸੁਬ੍ਹਾ ਦੇ ਵੱਜੇ ਆ ਜੀ 8 ਤੇ ਮੈਂ ਤੁਹਾਨੂੰ ਦਿਖਾਉਣ ਲੱਗਾ ਜੀ ਗਾਰਡਨ। ਤੇ ਇਹ ਰਿਹਾ ਸਾਡਾ ਅਮਰੂਦਾਂ ਦਾ ਬੂਟਾ ਤੇ ਅਮਰੂਦ ਵੀ ਸਾਡੇ ਲੱਗਣ ਡਏ ਆ ਜੀ। ਇਹ ਵੇਖੋ, ਇਹ ਸਾਡਾ ਜੀ ਅਮਰੂਦਾਂ ਦਾ ਬੂਟਾ। ਇਹ ਆ ਜੀ ਸਾਡੀ ਵੇਲ। ਇਹ ਸਾਡਾ ਜੀ ਨਵਾਂ ਮਹਿਮਾਨ, ਇਹ ਵੇਖੋ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਨਾ। ਤੇ ਜੇ ਕੋਈ ਆਪਣਾ ਸਾਨੂੰ ਸੁਝਾਅ ਦੇਣਾ ਚਾਹੁੰਦੇ ਜੇ ਕੋਈ ਗਾਰਡਨ ਦੇ ਪ੍ਰਤੀ, ਤੇ ਉਹ ਵੀ ਸਾਨੂੰ ਦੇ ਸਕਦੇ ਜੇ। ਤੇ ਜੇ ਵੀਡੀਓ ਚੰਗੀ ਤੁਹਾਨੂੰ ਲੱਗੂ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਇਹਨੂੰ ਦੱਬ ਕੇ ਸ਼ੇਅਰ ਵੀ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਤੇ ਇਹ ਆ ਜੀ ਸਾਡੀ ਗਾਰਡਨ ਦੀ ਸ਼ਾਨ। ਜੇ ਕੋਈ ਮੈਸੇਜ ਰਾਹੀਂ ਸਾਨੂੰ ਤੁਸੀਂ ਕੋਈ ਦੱਸਣਾ ਚਾਹੁੰਦੇ ਜੇ ਜਾਂ ਕੋਈ ਆਪਣਾ ਸੁਝਾਅ ਦੇਣਾ ਚਾਹੁੰਦੇ ਜੇ, ਤੇ ਪਲੀਜ਼ ਤੁਸੀਂ ਮੈਸੇਜ ਰਾਹੀਂ ਸਾਨੂੰ ਦੱਸ ਸਕਦੇ ਜੇ। ਤੇ ਅਸੀਂ ਗਾਰਡਨ 'ਚ ਕੁਝ ਫੁੱਲ ਵੀ ਨਵੇਂ ਲਾਏ ਆ ਜੀ। ਇਹ ਸਾਡੇ ਫਲਾਵਰ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਕਮੈਂਟ ਵੀ ਕਰਨਾ, ਸਾਨੂੰ ਦੱਸਣਾ ਵੀ ਤੁਹਾਨੂੰ ਕਿੱਦਾਂ ਦਾ ਲੱਗਾ ਸਾਡਾ ਗਾਰਡਨ। ਤੇ ਇਹ ਅਸੀਂ ਬਣਾਈ, ਡੈਕੋਰੇਟ ਕੀਤਾ ਜੀ ਆਪਣੇ ਕੋਲੋਂ ਥੋੜ੍ਹਾ ਜਿਹਾ।
ਇਹ ਆ ਜੀ ਸਾਡਾ ਫੁੱਲਾਂ ਦਾ ਬੂਟਾ। ਇਹ ਫਲਾਵਰ ਸਾਡੇ, ਇਹਨੂੰ ਗਰਮੀ ਦੇ ਨਾਲ ਇਹ ਵੀ ਥੋੜ੍ਹਾ ਜਿਹਾ ਮੁਰਝਾ ਗਿਆ। ਇਹ ਹੈ ਜੀ ਪਾਣੀ ਵਾਲੀ ਵੇਲ। ਇਹ ਸਾਡੀ ਆ ਪਾਣੀ ਵਾਲੀ ਵੇਲ। ਤੇ ਇਹ ਅਸੀਂ ਲਾਏ ਆ ਜੀ ਮਿਰਚਾਂ ਦੇ ਬੂਟੇ, ਵੇਖੋ। ਦੁਪਹਿਰ ਖਿੜੀ ਸਾਡੀ, ਦੁਪਹਿਰ ਖਿੜੀ। ਇਹਨੂੰ ਅਜੇ ਨਹੀਂ ਲੱਗੇ ਫੁੱਲ, ਜਦੋਂ ਲੱਗਣਗੇ ਤੁਹਾਨੂੰ ਵੀ ਵਿਖਾਵਾਂਗੇ। ਤੇ ਇਹ ਹੈ ਜੀ ਸਾਡੇ ਫੁੱਲ। ਤੇ ਇਹਨਾਂ ਦੇ ਬੂਟੇ, ਇਹ ਆ ਨਵਾਂ। ਇਹ ਵੀ ਸਾਡਾ ਫਲਾਵਰ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਜੇ ਤੁਹਾਨੂੰ ਸਾਡਾ ਇਹ ਵਲੌਗ ਚੰਗਾ ਲੱਗਾ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ ਜੀ ਤੇ ਕਮੈਂਟ ਵੀ ਕਰਨਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਤੇ ਤੁਹਾਨੂੰ ਹੁਣ ਅਸੀਂ ਮਿਲਾਂਗੇ ਜੀ ਨਿਊ ਵਲੌਗ 'ਚ। Bye bye.